ਹੈ। ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਦਾਸ ਨੂੰ ਇੱਕ ਬਚਨ ਯਾਦ ਆਇਆ ਵੀ ਇੱਕ ਵਾਰੀ ਨਾ ਰਾਗੀ ਬਲਵੀਰ ਸਿੰਘ ਜੀ, ਜੋ ਪੰਥ ਦੇ ਮਹਾਨ ਕੀਰਤਨੀ ਸੀਗੇ, ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ, ਉਹ ਬਾਬਾ ਕੁਲਵੰਤ ਸਿੰਘ ਜੀ ਕੋਲ ਆਏ, ਕਿਉਂਕਿ ਧੰਨ ਬਾਬਾ ਕੁਲਵੰਤ ਸਿੰਘ ਮਹਾਰਾਜ ਜੀ ਨਾ ਆਪ ਬਹੁਤ ਸੋਹਣਾ ਕੀਰਤਨ ਕਰਦੇ ਸੀ, ਤਬਲਾ ਵੀ ਵਜਾ ਲੈਂਦੇ ਸੀ ਬਾਬਾ ਜੀ ਦੇ ਸਮੇਂ, ਤੇ ਰਾਗੀ ਸਿੰਘਾਂ ਦਾ ਬਹੁਤ ਮਾਣ ਸਤਿਕਾਰ ਕਰਦੇ ਸੀਗੇ। ਉਹ ਬਲਵੀਰ ਸਿੰਘ ਜੀ ਆਏ ਤੇ ਆ ਕੇ ਕਹਿਣ ਲੱਗੇ, ਮੱਥਾ ਟੇਕਿਆ। ਬਾਬਾ ਜੀ ਕਹਿੰਦੇ, ਬਲਵੀਰ ਸਿੰਘ ਜੀ, ਕੋਈ ਸਾਨੂੰ ਵੀ ਸੁਮੱਤ ਬਖਸ਼ੋ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੁਸੀਂ ਗੁਰੂ ਰਾਮਦਾਸ ਦੇ ਕੀਰਤਨੀਏ ਹੋ। ਉਹ ਕਹਿੰਦੇ, ਬਾਬਾ ਜੀ ਵੀ ਦਾਸ ਨਿੱਕਾ ਹੁੰਦਾ ਬੁੱਢੇ ਦਲ ਦੇ ਵਿੱਚ ਰਿਹਾ, ਉੱਥੋਂ ਗੁਰਬਾਣੀ ਦੀ ਕੀਰਤਨ ਦੀ ਸਿੱਖਿਆ ਪ੍ਰਾਪਤ ਕੀਤੀ ਹੈ ਤੇ ਮੇਰੇ ਤੇ ਕਿਰਪਾ ਹੋਈ ਸੰਤ ਸੁਜਾਨ ਸਿੰਘ ਜੀ ਦੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਮੈਂ ਨਿੱਕਾ ਹੁੰਦਾ ਉਹਨਾਂ ਦਾ ਕੀਰਤਨ ਸੁਣਿਆ, ਕੀਰਤਨ ਸੁਣ ਕੇ ਤੇ ਹਾਲੀ ਤੱਕ ਤਾਂ ਮੈਂ ਵਾਜੇ ਦੇ ਨੇੜੇ ਹੀ ਪਹੁੰਚਿਆ, ਕੀਰਤਨੀਆ ਨਹੀਂ ਹੈਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਜਿਹੜੀ ਉਹਨਾਂ ਨੇ ਗਾਂਹ ਬਚਨ ਸੁਣਾਇਆ ਨਾ, ਕਹਿੰਦੇ ਜਿਹੜਾ ਕੀਰਤਨ ਆ ਨਾ, ਇਹ ਤਾਂ ਗੱਤਕੇ ਵਾਲਾ ਕੰਮ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜਾ ਗੁਰੂ ਕਾ ਕੀਰਤਨੀਆ ਨਾ, ਕੀਰਤਨੀ ਜਿਵੇਂ ਫੌਜ ਦੇ ਵਿੱਚ ਫੌਜੀ ਲੜਾਈ ਲੜਦਾ ਨਾ, ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਜਿਹੜਾ ਰਹਿੰਦਾ ਨਾ, ਇਹ ਗੁਰੂ ਸਾਹਿਬ ਉਹਦੇ ਸਿਰ ਤੇ ਹੱਥ ਰੱਖ ਕੇ ਕੀਰਤਨ ਦੀ ਸੇਵਾ ਲੈਂਦੇ। ਬਾਬਾ ਜੀ ਕਹਿੰਦੇ ਵੀ ਸਾਡੇ ਕੋਲ ਰਾਗੀ ਤਾਂ ਬਹੁਤ ਆਏ, ਪਰ ਜਿਹੜੀ ਆ ਬਚਨ ਤੂੰ ਸੁਣਾਇਆ ਨਾ, ਇਹ ਸਾਨੂੰ ਅਜੇ ਤੱਕ ਕਿਸੇ ਨੇ ਨਹੀਂ ਸੁਣਾਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਜਦੋਂ ਵੀਰ ਰਸ ਦਾ ਕੀਰਤਨ ਕਰਨਾ ਹੈ, ਉਦੋਂ ਪੂਰਾ ਵੀਰ ਰਸ ਦੇ ਵਿੱਚ ਢਿੱਲ ਮਿੱਠ ਨਹੀਂ ਵਰਤਣੀ ਗੀ, ਕਿਉਂਕਿ ਪ੍ਰਭ ਆਪਣੇ ਸੇ ਹੋਵੋ ਸਾਵਧਾਨ, ਤਾਂ ਤੂੰ ਦਰਗਹਿ ਪਾਵੈ ਮਾਨ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸ ਕਰਕੇ ਸਤਿਗੁਰਾਂ ਨੇ ਭਾਈ ਕਿਰਪਾ ਕੀਤੀ ਹੈ, ਜੋ ਕਿਉਂਕਿ ਪੰਜਵੇਂ ਪਾਤਸ਼ਾਹ ਜੀ ਵੇਲੇ ਨਾ ਇਹ ਜਿਹੜਾ ਕੀਰਤਨ ਸੀਗਾ, ਉਦੋਂ ਪਹਿਲਾਂ ਸਿੱਖ ਕੀਰਤਨ ਨਹੀਂ ਸੀ ਕਰਦੇ। ਇਹ ਤਾਂ ਸੱਤਾ ਬਲਵੰਡਾ ਨਾਰਾਜ਼ ਹੋ ਗਏ ਤਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਤਾਂ ਸਰੰਦਾ ਆਪ ਫੜਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੀਰਤਨ ਕੀਤਾ, ਐਸਾ ਕੀਰਤਨ ਕੀਤਾ ਜਿਨ੍ਹਾਂ ਦੀਆਂ ਸਮਾਧੀਆਂ ਲੱਗੀਆਂ ਸੀ ਨਾ, ਅੱਠੇ ਪਹਿਰ ਸਮਾਧੀ ਲੱਗੀ ਰਹਿੰਦੀ ਹੈ ਨਾਮ ਦੇ ਜਪਣ ਵਾਲਿਆਂ ਦੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹਨਾਂ ਦੀ ਅਵਸਥਾ ਸੱਚਖੰਡ ਦੇ ਵਿੱਚ ਪਹੁੰਚੀ ਤੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਖਿਆ, ਪਹਿਲਾਂ ਤਾਂ ਕੀਰਤਨ ਅਸੀਂ ਕੀਤਾ ਭਾਈ, ਹੁਣ ਮੇਰੇ ਗੁਰੂ ਦੇ ਸਿੱਖ ਕੀਰਤਨ ਕਰਿਆ ਕਰਨਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਦਾਤ ਆਪਾਂ ਨੂੰ ਤਾਂ ਪ੍ਰਾਪਤ ਹੋਈ ਹੈ। ਸੋ ਭਾਈ ਤੁਸੀਂ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜਿਹੜੇ ਚੱਲ ਕੇ ਸਾਧ ਸੰਗਤ ਵਿੱਚ ਆ ਗਏ। ਸੋ ਬਾਰਾਂ ਮਾਹਾਂ ਜੀ ਦਾ ਪਾਠ ਭਾਈ ਪਿਆਰ ਦੇ ਨਾਲ ਤੁਸੀਂ ਸਰਵਣ ਕਰੋ, ਕਿਉਂਕਿ ਇਹ ਗੁਰੂ ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ ਆਪਣੇ ਤੇ, ਇਹ ਜੋ ਬਾਣੀ ਦੀ ਦਾਤ ਬਖਸ਼ਿਸ਼ ਕੀਤੀ ਹੈ ਨਾ, ਸੱਚੇ ਪਾਤਸ਼ਾਹ ਕਹਿੰਦੇ ਵੀ ਤੁਸੀਂ ਜਦੋਂ ਵੀ ਕੋਈ ਕੰਮ ਸ਼ੁਰੂ ਕਰਨਾ ਨਾ, ਤੇ ਨਵਾਂ ਮਹੀਨੇ ਦਾ ਪਹਿਲਾ ਦਿਨ ਆਇਆ, ਪਹਿਲਾਂ ਜੋ ਸਤਿਗੁਰਾਂ ਨੇ ਬਾਣੀ ਉਚਾਰਨ ਕੀਤੀ ਹੈ ਉਹ ਵੀ ਸਰਵਣ ਕਰੋ, ਤੇ ਤੁਹਾਡਾ ਪਹਿਲਾ ਦਿਨ ਜੋ ਮਹੀਨੇ ਦਾ ਉਹ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ, ਗੁਰੂ ਦਰਬਾਰ ਵਿੱਚ ਹਾਜ਼ਰੀ ਲੱਗ ਜਾਵੇ ਤੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਸੀਸ ਪ੍ਰਾਪਤ ਹੋ ਜਾਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਕਰਕੇ ਭਾਈ ਜਿੰਨੇ ਤੁਹਾਡੇ ਕਾਰਜ ਹੈ ਨਾ, ਜਿਹੜੇ ਤੁਹਾਡੇ ਦਰਸ਼ਨ ਕਰਨਗੇ ਕਾਰਜ ਤਾਂ ਉਹਨਾਂ ਦੇ ਵੀ ਹੋ ਜਾਣਗੇ, ਕਿਉਂਕਿ ਤੁਸੀਂ ਗੁਰੂ ਦੀ ਸੰਗਤ ਕੀਤੀ ਹੈ।
ਵਾਹ।
ਬੜ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੇ।
ਚੋਟਾਂ
ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਕਰਕੇ ਤੁਸੀਂ ਬਹੁਤ ਹੀ ਵਡਭਾਗੇ ਹੋ। ਆਓ ਪਿਆਰ ਦੇ ਨਾਲ ਬਾਰਾਂ ਮਾਹੀ ਦਾ ਪਾਠ ਸਰਵਣ ਕਰੋ ਜੀ। ਉਸ ਤੋਂ ਉਪਰੰਤ ਆਨੰਦ ਸਾਹਿਬ, ਫਿਰ ਅਰਦਾਸ ਹੋਵੇਗੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ।